ਅੱਜ ਮਿਤੀ 18/5/2025, ਦਿਨ ਐਤਵਾਰ, ਜੇਠ ਮਹੀਨੇ ਦਾ ਜੇਠਾ ਐਤਵਾਰ, ਹੀਰ ਜਠੇਰਿਆਂ ਦਾ ਸਲਾਨਾ ਮੇਲਾ ਮਨਾਇਆ ਜਾ ਰਿਹਾ ਹੈ। ਸਮੂਹ ਸੰਗਤ, NRI ਵੀਰ ਦੂਰੋਂ ਦੂਰੋਂ, NRI ਵੀਰ ਦੂਰੋਂ ਦੂਰੋਂ ਹੀਰ ਪਰਿਵਾਰ ਮੇਲੇ ਵਿੱਚ ਹਾਜ਼ਰ ਹੁੰਦੇ ਹਨ। ਸਾਰੇ ਰਲ ਮਿਲ ਕੇ ਸੇਵਾ ਕਰਦੇ ਹਨ। ਇਹ ਸਲਾਨਾ ਜੋੜ ਮੇਲਾ 35ਵਾਂ ਸਲਾਨਾ ਜੋੜ ਮੇਲਾ ਹੈ। ਇਸ ਵਿੱਚ ਅੱਜ KS Mehmi ਤੇ ਸੋਨੀਆ ਮਹਿਮੀ ਕਲਾਕਾਰ ਹਾਜ਼ਰ ਹੋਏ। ਤਾਂ ਇਸ ਮੇਲੇ ਵਿੱਚ ਅਟੁੱਟ ਲੰਗਰ ਵਰਤਦਾ ਹੈ। ਸੇਵਾਦਾਰ ਬਹੁਤ ਸੇਵਾ ਕਰਦੇ ਹਨ। ਇੱਥੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ। ਇੱਥੇ ਦੁੱਧ, ਘੀ, ਪੁੱਤ ਸਭ ਮਿਲਦਾ ਹੈ ਜੀ। ਵੱਡੇ ਵਡੇਰਿਆਂ ਦੀ ਹੀਰ ਪਰਿਵਾਰ ਤੇ ਬਹੁਤ ਬਹੁਤ ਮਿਹਰਾਂ ਹਨ। ਤਾਂ ਅਖੀਰ 'ਚ ਅਸੀਂ ਇਹੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।